ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਇਸ ਸੜਕ ਨੂੰ ਜਿਹੜਾ ਹੈ ਜਾਮ ਕਰ ਦਿੱਤਾ ਗਿਆ ਹੈ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਸਮਾਣਾ ਦੇ ਪਟਿਆਲਾ ਰੋਡ ਦੇ ਉੱਤੇ ਫਤਿਹਪੁਰ ਦੇ ਕੋਲ ਇੱਕ ਟਿੱਪਰ ਦੇ ਨਾਲ ਜਿਹੜੀ ਹੈ ਐਕਸੀਡੈਂਟ ਹੁੰਦਾ ਹੈ ਤੇ ਜਿਹੜਾ ਟਿੱਪਰ ਹੈ ਇੱਕ ਸਾਈਡ ਤੋਂ ਆ ਕੇ ਬੱਸ ਨੂੰ ਫੇਟ ਮਾਰਦਾ ਹੈ ਤੇ ਜਿਹੜੀ ਬੱਸ ਹੈ ਜਾ ਕੇ ਦਰਖਤ ਦੇ ਵਿੱਚ ਲੱਗਦੀ ਹੈ, ਜਿਹਦਾ ਨੁਕਸਾਨ ਹੈ 1.5 ਤੋਂ 2 ਲੱਖ ਰੁਪਏ ਦੱਸਿਆ ਜਾਂਦਾ ਹੈ। ਤੇ ਜਿਹੜਾ ਡਰਾਈਵਰ ਹੈ ਉਸ ਦੀ ਵੀ ਪਿਛਲੇ ਦਿਨਾਂ ਦੇ ਵਿੱਚ ਨੱਕ ਦੇ ਕੋਲ ਜਿਹੜੀ ਸਟਿਚਿੰਗ ਹੁੰਦੀ ਹੈ ਤੇ ਅੱਜ ਜਿਹੜਾ ਹੈ ਉਹਨਾਂ ਡਰਾਈਵਰਾਂ ਦੇ ਵੱਲੋਂ ਲਗਾਤਾਰ ਇਸ ਰੋਡ ਨੂੰ ਜਾਮ ਕਰ ਦਿੱਤਾ ਗਿਆ ਤੇ ਬੱਸਾਂ ਜਿਹੜੀਆਂ ਲਗਾਤਾਰ ਕਰਕੇ ਇਹਨਾਂ ਨੇ ਬੰਦ, ਇੱਕ ਮਿੰਟ ਖੜ੍ਹ ਜਾਓ, ਬੱਸਾਂ ਨੂੰ ਬੰਦ ਕਰਕੇ ਇਹਨਾਂ ਵੱਲੋਂ ਆਪਣੇ ਕੰਮਕਾਰ ਜਿਹੜੇ ਨੇ ਠੱਪ ਕਰ ਦਿੱਤੇ ਗਏ ਨੇ। ਗੱਲਬਾਤ ਕਰਦੇ ਹਾਂ ਸਾਰੀ, ਅਜਿਹਾ ਕੀ ਕਾਰਨ ਬਣਿਆ, ਇਹਨਾਂ ਵੱਲੋਂ ਕਿਉਂ ਜਿਹੜਾ ਅੱਜ ਇਹ ਧਰਨਾ ਲਾਉਣ ਦੀ ਇਹਨਾਂ ਨੂੰ ਨੌਬਤ ਆ ਚੁੱਕੀ ਹੈ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ਼ ਪਨਬੱਸ PRTC contract worker union ਦਾ ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਛਾ, ਇਹ ਦੱਸੋ ਭਰਾ ਜੀ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬੱਸ ਦਾ ਐਕਸੀਡੈਂਟ ਹੁੰਦਾ ਹੈ ਤੇ ਤੁਸੀਂ ਕਿਉਂ ਅੱਜ ਜਿਹੜਾ ਇਹ ਧਰਨਾ ਲਾਇਆ?
ਦੇਖੋ ਜੀ, 10 ਤਰੀਕ ਨੂੰ ਸਾਡੀ ਬੱਸ ਦਾ ਐਕਸੀਡੈਂਟ ਹੋਇਆ, ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਤਾਂ ਅੱਜ ਕੰਮਕਾਰ ਛੱਡ ਕੇ ਉਰੇ ਧੁੱਪ ਦੇ ਵਿੱਚ ਬੈਠੇ ਹਾਂ। ਨਾਲੇ ਸਾਡੇ ਮਾਵਾਂ ਭੈਣਾਂ, ਸਾਡੇ ਵੀਰ ਬਜ਼ੁਰਗ ਵਿਚਾਰੇ ਉਹ ਆਪੋ ਆਪਦੇ ਘਰਾਂ ਨੂੰ ਨਹੀਂ ਜਾ ਸਕ ਰਹੇ। ਤੇ ਜਿਹੜਾ ਇਹਦਾ ਜ਼ਿੰਮੇਵਾਰ ਹੈ, ਇਹ ਸਮਾਣੇ ਦਾ ਪ੍ਰਸ਼ਾਸਨ ਹੈ ਜੀ, ਪੁਲਿਸ ਹੈ, ਪੁਲਿਸ ਪ੍ਰਸ਼ਾਸਨ ਇਹ ਚੀਜ਼ ਦਾ ਜ਼ਿੰਮੇਵਾਰ ਹੈ।
ਜਦੋਂ ਬੱਸ ਟਕਰਾਉਂਦੀ ਹੈ, ਪ੍ਰਸ਼ਾਸਨ ਨੇ ਤੁਹਾਨੂੰ ਉਸ ਟਾਈਮ ਕੋਈ ਸਾਥ ਨਹੀਂ ਦਿੱਤਾ?
ਦੇਖੋ ਜੀ, ਬੱਸ ਟਕਰਾਉਂਦੀ ਹੈ, ਤਕਰੀਬਨ ਸਵਾਰੀਆਂ ਵੀ ਇੰਜਰਡ ਹੁੰਦੀਆਂ ਨੇ, ਸਾਡਾ ਡਰਾਈਵਰ ਵੀ, ਉਹਦੇ ਵੀ ਕਾਫੀ ਸੱਟਾਂ ਵੱਜੀਆਂ ਨੇ, ਨੱਕ ਦੀ ਹੱਡੀ ਤੱਕ ਟੁੱਟ ਗਈ ਉਹਦੀ। 3 ਤੋਂ 4 ਦਿਨ ਸਾਡਾ ਡਰਾਈਵਰ ਜਿਹੜਾ ਹਸਪੀਟਲ ਐਡਮਿਟ ਰਿਹਾ। ਉਹਦੀ ਐਮਐਲਆਰ ਕੱਟੀ ਹੈਗੀ, ਐਮਐਲਆਰ ਕੱਟ ਕੇ ਥਾਣੇ ਗਈ ਹੈ, ਬਿਆਨ ਹੋਏ ਨੇ ਉਹਦੇ। ਲਗਭਗ ਹਫ਼ਤਾ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਸੁਣਵਾਈ ਨਹੀਂ ਹੋਈ, ਕੋਈ ਪਰਚਾ ਨਹੀਂ ਹੋਇਆ, ਕੋਈ ਟਿੱਪਰ ਨਹੀਂ ਉਹਨਾਂ ਨੇ ਅਰੈਸਟ ਕੀਤਾ, ਕੋਈ ਡਰਾਈਵਰ ਨਹੀਂ ਟਿੱਪਰ ਦਾ ਅਰੈਸਟ ਕੀਤਾ। ਸਾਡੀ ਕੋਈ ਸੁਣਵਾਈ ਨਹੀਂ ਜੀ, ਇਸ ਕਰਕੇ ਸਾਨੂੰ ਮਜਬੂਰਨ ਅੱਜ ਧਰਨਾ ਲਾਉਣਾ ਪਿਆ।
ਕਿਤੇ ਨਾ ਕਿਤੇ ਸਮਾਣਾ ਸ਼ਹਿਰ ਦੇ ਵਿੱਚ ਜਿਹੜਾ ਨਜਾਇਜ਼ ਮਾਈਨਿੰਗ ਦਾ ਜਿਹੜਾ ਕਾਰੋਬਾਰ ਹੈ ਜੰਗੀ ਪੱਧਰ ਤੇ ਜਾਰੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਮਾਈਨਿੰਗ ਦੀ ਕਾਲਾਬਾਜ਼ਾਰੀ ਕਰਦੇ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਹੁਣ ਜਿਹੜੀ ਹੈ ਗੁੰਡਾਗਰਦੀ ਵੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਬੱਸ ਦਾ ਡਰਾਈਵਰ ਹੈ ਉਹ ਫੱਟੜ ਹੁੰਦਾ ਤੇ ਉਸ ਨੂੰ ਜਿਹੜੀ ਸਟਿਚਿੰਗ ਵਗੈਰਾ ਵੀ ਹੁੰਦੀ ਹੈ। ਪਰ ਜਿਹੜਾ ਕਿਤੇ ਨਾ ਕਿਤੇ ਸਰਕਾਰਾਂ ਦੇ ਉੱਪਰ ਵੀ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ, ਜਿਹੜੇ ਨਜਾਇਜ਼ ਮਾਈਨਿੰਗ ਚੱਲਦੀ ਹੈ ਤੇ ਮਾਈਨਿੰਗ ਵਾਲੇ ਜਿਹੜੇ ਨੇ ਉਹ ਹਾਲੇ ਤੱਕ ਵੀ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹਿੰਦੇ ਨੇ। ਲਗਾਤਾਰ ਇਹਨਾਂ ਵੱਲੋਂ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾਂਦੀ ਹੈ, ਫਿਰ ਵੀ ਤਾਂ ਕੋਈ ਵੀ ਜਿਹੜਾ ਹੀਲਾ ਨਿਕਲ ਕੇ ਸਾਹਮਣੇ ਨਹੀਂ ਨਜ਼ਰ ਆਉਂਦਾ, ਤੇ ਜਿਸ ਤੋਂ ਬਾਅਦ ਇਹਨਾਂ ਵੱਲੋਂ ਅੱਜ ਜਿਹੜਾ ਧਰਨਾ ਦੇ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਇੱਕ ਫਿਰ ਤੋਂ ਸਾਂਝੀਆਂ ਕਰ ਰਹੇ ਹਾਂ। ਟ੍ਰੈਫਿਕ ਪੁਲਿਸ ਦੇ ਇੰਚਾਰਜ ਗੁਰਸੇਵਨ ਸਿੰਘ ਵੱਲੋਂ ਵੀ ਲਗਾਤਾਰ ਇਹਨਾਂ ਨੂੰ ਜਿਹੜੀ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਿਰ ਵੀ ਇਹਨਾਂ ਦੇ ਮਨਾਂ ਦੇ ਵਿੱਚ ਕਾਫੀ ਜਿਹੜੀ ਭੜਾਸ ਹੈ, ਉਸ ਨੂੰ ਲੈ ਕੇ ਜਿਹੜੀ ਇਹ ਸੜਕ ਲਗਾਤਾਰ ਇਹਨਾਂ ਵੱਲੋਂ ਜਾਮ ਕੀਤੀ ਹੋਈ ਹੈ। ਹੋਰ ਵੀ ਕਾਫੀ ਕੰਡਕਟਰ ਤੇ ਡਰਾਈਵਰ ਮੌਜੂਦ ਨੇ, ਗੱਲਬਾਤ ਕਰਦੇ ਆ ਅਜਿਹਾ ਕਾਰਨ ਕੀ ਬਣਿਆ ਇਹਨਾਂ ਵੱਲੋਂ, ਕਿਉਂ ਜਿਹੜਾ ਉਰੇ ਇਸ ਰੋਡ ਨੂੰ ਜਿਹੜਾ ਬੰਦ ਕਰਨ ਦੀ ਨੌਬਤ ਆ ਗਈ। ਮੈਂ ਤੁਹਾਡਾ?
ਜਗਜੀਤ ਸਿੰਘ, ਪੰਜਾਬ ਰੋਡਵੇਜ਼ ਚੰਡੀਗੜ੍ਹ।
ਠੀਕ ਹੈ ਜਗਜੀਤ ਜੀ, ਕੀ ਕਾਰਨ ਬਣਿਆ, ਕਿਉਂ ਤੁਹਾਨੂੰ ਅੱਜ ਇਹ ਧਰਨਾ ਲਾਉਣ ਦੀ ਨੌਬਤ ਆਈ ਹੈ?
ਸਰ, ਅਸੀਂ ਲਗਭਗ 6 ਦਿਨਾਂ ਤੋਂ ਗੱਡੀ ਐਕਸੀਡੈਂਟ ਹੋਈ ਹੋਈ ਆ। ਅਸੀਂ 6 ਦਿਨਾਂ ਤੋਂ ਲਗਾਤਾਰ ਜਿਹੜੀ ਆਪਣੀ ਸਿਟੀ ਥਾਣਾ ਹੈ ਉਹਦੇ ਵਿੱਚ ਆ ਰਹੇ ਹਾਂ ਸੋਹਾਣੇ, ਪਰ ਸਾਨੂੰ ਜਿੱਦਣ ਵੀ ਆਉਂਦੇ ਆ ਪੁਲਿਸ ਵੱਲੋਂ ਅੱਗੋਂ ਬੇਇੱਜ਼ਤ ਕਰਕੇ ਮੋੜਿਆ ਜਾਂਦਾ ਵੀ ਅਸੀਂ ਇੱਦਾਂ ਕਰ ਦਾਂਗੇ, ਧਮਕੀਆਂ ਦਿੰਦੇ ਨੇ ਵੀ ਤੁਹਾਡੇ ਤੇ ਪਰਚਾ ਕਰਾਂਗੇ, ਅਸੀਂ ਤੁਹਾਡੇ ਡਰਾਈਵਰ ਨੂੰ ਇੱਦਾਂ ਕਰ ਦਾਂਗੇ। ਜਦ ਕਿ ਬਣਦੇ ਕਾਨੂੰਨਾਂ ਮੁਤਾਬਕ ਜਿਵੇਂ ਟਿੱਪਰ ਲੱਗਿਆ ਉਹਨੂੰ ਅਰੈਸਟ ਕਰਨ ਦੀ ਬਣਦੀ ਸੀਗੀ ਵੀ ਉਹਦੇ ਤੇ ਪਰਚਾ ਕਰਨ ਦੀ ਜਾਂ ਕੋਈ ਵੀ ਜੋ ਕਾਰਵਾਈ ਸੀ ਕਰਨ ਦਾ ਬਣਦਾ ਸੀਗਾ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇੱਦਾਂ ਜਿਵੇਂ ਕਿਸੇ ਦੇ ਦਬਾਅ ਥੱਲੇ ਆ ਕੇ ਉਹਨਾਂ ਦਾ ਜ਼ਿਆਦਾ ਸਾਥ ਦਿੱਤਾ ਜਾ ਰਿਹਾ, ਨਾ ਕਿ ਪੰਜਾਬ ਰੋਡਵੇਜ਼ ਦੀ ਗੱਡੀ ਜਿਹਨਾਂ ਦਾ ਐਕਸੀਡੈਂਟ ਹੋਇਆ ਉਹਦੀ ਸੁਣਵਾਈ।
ਸਵਾਲ ਬਹੁਤ ਵੱਡਾ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਸਮਾਣਾ ਦੇ ਲਾਗੇ ਤਾਗੇ ਨਜਾਇਜ਼ ਮਾਈਨਿੰਗ ਦਾ ਭੂ ਮਾਫੀਆ ਫੁੱਲ ਚੱਲ ਰਿਹਾ ਹੈ।
ਹਾਂਜੀ।
ਪਰ ਉਸ ਟਾਈਮ ਟਿੱਪਰ ਭਰੇ ਹੁੰਦੇ ਨੇ, ਜਦੋਂ ਬੱਸ ਟਕਰਾਉਂਦੀ ਹੈ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਦਾ ਹੈ?
ਹਾਂਜੀ। ਨਹੀਂ ਜੀ, ਉਸ ਟਾਈਮ ਕੋਈ ਨਹੀਂ ਪਹੁੰਚਿਆ ਜੀ। ਉਹਦੇ ਤੋਂ ਬਾਅਦ ਸ਼ਾਮ ਨੂੰ ਜਾ ਕੇ ਉਦੋਂ ਸਵਾਰੀਆਂ ਸਵੂਰੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਚਲੋ ਜੋ ਸੱਟਾਂ ਫੇਟਾਂ ਲੱਗੀਆਂ ਸੀ ਉੱਥੇ ਨਾਲ ਲਾਗੇ ਪਿੰਡ ਦਿਆਂ ਨੇ ਡਰਾਈਵਰ ਨੂੰ ਵਿੱਚੋਂ ਬੱਸ ਦੇ ਜਿਹੜਾ ਫਸਿਆ ਹੋਇਆ ਸੀ ਉਹਨੂੰ ਬਾਹਰ ਕੱਢਿਆ ਟਰੈਕਟਰ ਲਿਆ ਕੇ, ਤੇ ਉਹਦੇ ਤੋਂ ਬਾਅਦ ਉਹਨੂੰ ਰੈਫਰ ਕਰਤਾ ਪਹਿਲਾਂ ਰਜਿੰਦਰਾ ਆਪਣੇ ਸਮਾਣਾ ਹਸਪੀਟਲ ਤੇ ਫਿਰ ਰਜਿੰਦਰਾ 'ਚ। ਉਸ ਟਾਈਮ ਕੋਈ ਵੀ ਨਹੀਂ ਪਹੁੰਚਿਆ। ਉੱਥੋਂ ਸ਼ਾਮ ਨੂੰ ਜਾ ਕੇ ਫਿਰ 8 ਵਜੇ ਡਰਾਈਵਰ ਦੇ ਬਿਆਨ ਬਾਅਦ ਲੈ ਕੇ ਆਏ ਸੀਗੇ, ਪਰ ਉਹ ਬਿਆਨ ਲਿਆਉਣ ਦੇ ਬਾਵਜੂਦ ਵੀ ਅੱਜ ਤੱਕ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਟਿੱਪਰ ਥਾਣੇ 'ਚ ਫੜ ਕੇ ਲਿਆਂਦਾ ਗਿਆ ਤੇ ਨਾ ਹੀ ਉਹਦੇ ਤੇ ਕੋਈ ਪਰਚਾ ਕੱਟਿਆ ਗਿਆ।
ਹੈਲੋ, ਹੈਲੋ,
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਜਿਹੜੀ ਉਹਦੀ ਬਣਦੀ ਕਾਰਵਾਈ ਆਈ ਉਹਦੇ ਤੇ ਟਿੱਪਰ ਵਾਲੇ ਤੇ ਕੀਤੀ ਜਾਵੇ ਤੇ ਜੋ ਇਹ ਮਾਫੀਆ ਇਹਨੂੰ ਥੋੜਾ ਠੱਲ ਪਾਇਆ ਜਾਵੇ, ਕਿਉਂਕਿ ਕਿਸੇ ਨੂੰ ਵੀ ਟਿੱਪਰ ਵਾਲੇ ਜਦੋਂ ਤੁਸੀਂ ਦੇਖਦੇ ਹੋ ਪਿੰਡਾਂ ਦੀਆਂ ਸੜਕਾਂ ਦਾ ਬੁਰਾ ਹਾਲ ਜਾਂ ਕਿਤੇ ਜਾਂਦੇ ਆ ਤਾਂ ਸਾਈਡ ਨਹੀਂ ਦਿੰਦੇ।
ਵੀਰੇ ਅਸੀਂ ਧਰਨਾ ਲਾ ਰੱਖਿਆ, ਬੰਦ ਕਰਿਆ ਹੋਇਆ ਹੈਗਾ ਸਮਾਣਾ। ਹਾਂ ਹਾਂ, ਸਮਾਣਾ ਬੰਦ ਕੀਤਾ ਹੋਇਆ।
ਇਸ ਕਰਕੇ ਅਸੀਂ ਕਹਿੰਦੇ ਵੀ ਚਲੋ ਰੁਜ਼ਗਾਰ ਆ ਸਾਰਿਆਂ ਦਾ ਚੱਲਣਾ ਚਾਹੀਦਾ, ਪਰ ਜੋ ਉਹਨਾਂ ਦੇ ਬਣਦੀ ਕਾਰਵਾਈ ਉਹ ਕਰਨ।
ਦੇਖ ਸਕਦੇ ਹੋ ਜਿਹੜੇ ਬੱਸਾਂ ਦੇ ਵਿੱਚ ਕੰਡਕਟਰ ਨੇ ਉਹਨਾਂ ਵੱਲੋਂ ਲਗਾਤਾਰ ਜਿਹੜਾ ਚੌਂਕੀ ਥਾਣਿਆਂ ਦੇ ਵਿੱਚ ਆਪਣਾ ਗੇੜਾ ਮਾਰਿਆ ਜਾਂਦਾ ਹੈ। ਕਿਹਾ ਜਾਂਦਾ ਕਿ ਉਹਨਾਂ ਜਿਹੜੀ ਨਜਾਇਜ਼ ਮਾਈਨਿੰਗ ਕਰਨ ਦਾ ਜਿਹੜਾ ਕਾਰੋਬਾਰ ਵਾਲੇ ਨੇ ਉਹਨਾਂ ਨੂੰ ਥਾਣੇ ਦੇ ਵਿੱਚ ਇੱਕ ਵਾਰ ਵੀ ਨਹੀਂ ਬੁਲਾਇਆ ਜਾਂਦਾ, ਉਲਟਾ ਸਾਡੇ ਤੇ ਹੀ ਪ੍ਰੈਸ਼ਰ ਪਾ ਕੇ ਕਿਹਾ ਜਾਂਦਾ ਕਿ ਤੁਹਾਡੇ ਉੱਪਰ ਜਿਹੜੇ ਆ ਅਸੀਂ ਪਰਚੇ ਕਰਾਂਗੇ। ਪਰ ਦੇਖਦੇ ਹਾਂ ਕਦੋਂ ਤੱਕ ਅਜਿਹੀਆਂ ਕਾਰਵਾਈਆਂ ਸਰਕਾਰ ਦੀ ਨਿਗਾਹ ਤੋਂ ਜਿਹੜੀਆਂ ਇੱਕ ਸਾਈਡ ਤੇ ਰਹਿੰਦੀਆਂ ਨੇ। ਫਿਲਹਾਲ ਤੁਹਾਨੂੰ ਕੁਝ ਦੂਜੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾ ਦਿੰਦੇ ਹਾਂ ਕਿ ਲੋਕ ਜਿਹੜੇ ਨੇ ਫਿਲਹਾਲ ਇਸ ਰੋਡ ਦੇ ਉੱਤੇ ਕਾਫੀ ਖੱਜਲ ਖੁਆਰ ਹੋ ਚੁੱਕੇ ਨੇ, ਪਰ ਆਪਣਾ ਘਰੋਂ ਹੁਣ ਘੜੀ ਜਿਹੜਾ ਲੋਕਾਂ ਵੱਲੋਂ ਮੁੜਨਾ ਵੀ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਦੂਸਰੇ ਪਾਸੋਂ ਵੀ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਿਹੜਾ ਰੋਡ ਹੈ ਮੁਕੰਮਲ ਬੰਦ ਹੋ ਚੁੱਕਿਆ ਹੈ, ਚਾਹੇ ਹਰਿਆਣਾ ਰੋਡਵੇਜ ਬੱਸ ਹੋਵੇ, ਚਾਹੇ ਟਰੱਕ ਹੋਣ, ਚਾਹੇ ਗੱਡੀਆਂ ਹੋਣ। ਜਿਨ੍ਹਾਂ ਲੋਕਾਂ ਵੱਲੋਂ ਵੇਰਕਾ ਦਾ ਦੁੱਧ ਵਗੈਰਾ ਵੀ ਜਿਹੜਾ ਇਸ ਸ਼ਹਿਰ ਦੇ ਵਿੱਚੋਂ ਸਪਲਾਈ ਕੀਤਾ ਜਾਂਦਾ ਹੈ, ਤਾਂ ਉਹ ਵੀ ਜਿਹੜਾ ਅਗਲੇ ਸ਼ਹਿਰ ਦੇ ਵਿੱਚ ਪਹੁੰਚਣ ਦੇ ਲਈ ਹੁਣ ਤਕਰੀਬਨ ਜਿਹੜੀ ਹੈ ਆਪਣੇ ਰਸਤੇ ਦੀ ਉਡੀਕ ਕਰ ਰਹੇ ਨੇ। ਲਗਾਤਾਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਨੇ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚੋਂ ਸਾਂਝੀਆਂ ਕੀਤੀਆਂ ਜਾ ਰਹੀਆਂ। ਜੇ ਗੱਲ ਕਰੀਏ ਤਾਂ 10-10 ਕਿਲੋਮੀਟਰ ਦੀ ਦੂਰੀ ਤੱਕ ਜਿਹੜਾ ਹੁਣ ਜਾਮ ਹੈ ਲੱਗਣਾ ਵੀ ਸ਼ੁਰੂ ਹੋ ਚੁੱਕਿਆ ਹੈ।
कितनी देर होगी तुम्हें यहाँ पे खड़े को?
आधे घंटे हो गए।
आधा घंटा हो गया। कितना परेशान हो रहे हो?
ये यहाँ बहुत परेशानी है, हमारा टाइमिंग का दूध है यार, क्या बोले अभी।
अच्छा, आपके पास दूध है?
जी, दूध की गाड़ी।
आधा घंटा हो चुका है।
जी।
आप कुछ देख रहे हो, क्या खुलने की संभावना लगती है अभी तक?
अभी कुछ खुलने का नहीं, अभी लोग बोल रहे हैं टाइम बहुत समय लगेगा, शाम भी हो सकती है।
ठीक है।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਮਾਣਾ ਪੁਲਿਸ ਹਾਏ ਹਾਏ! ਹਾਏ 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 ਹਾਏ! ਸਮਾਣਾ ਪੁਲਿਸ ਹਾਏ ਹਾਏ! ਹਾਏ ਹਾਏ ਹਾਏ! ਧੱਕੇ ਕਰਨ ਵਾਲੀ ਪੁਲਿਸ ਹਾਏ ਹਾਏ! ਹਾਏ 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 ਹਾਏ! ਧੱਕੇ ਕਰਨ ਵਾਲੀ ਪੁਲਿਸ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!